ਵੇਚਦਾ ਵੇਚਦਾ ਤੂੰ ਗੋਲੀਆਂ, ਕੋਈ ਨਹੀਂ, ਕੰਮ ਕਰਦੇ ਕਰਦੇ ਸਿੱਖ ਜਾਗੇ। ਮੈਂ ਤਾਂ ਡਰ
diljit Dosanjh ਜੋ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਜਿੱਥੇ diljit Dosanjh ਦੀ ਫ਼ਿਲਮ ਸਰਦਾਰ ਜੀ ਤਿੰਨ ਦਾ ਟ੍ਰੇਲਰ ਲੋਕਾਂ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਉੱਥੇ ਹੀ ਇਸ ਦਾ ਪੂਰੇ ਭਾਰਤ ਵਿੱਚ ਜੰਮ ਕੇ ਵਿਰੋਧ ਵੀ ਕੀਤਾ ਜਾ ਰਿਹਾ ਹੈ। ਸਰਦਾਰ ਜੀ ਤਿੰਨ ਜੋ ਕਿ ਸਤਾਈ ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਸੀ, ਪਰ ਹੁਣ ਇਹ ਭਾਰਤ ਵਿੱਚ ਨਹੀਂ ਰਿਲੀਜ਼ ਹੋਵੇਗੀ। ਇਸ ਫਿਲਮ ਵਿੱਚ diljit ਦੇ ਨਾਲ ਨਾਲ neeru bajwa ਵੀ ਨਜ਼ਰ ਆਉਣਗੇ। ਹੁਣ ਇਹ ਫਿਲਮ ਭਾਰਤ ਨੂੰ ਛੱਡ ਕੇ ਬਾਕੀ ਵਿਦੇਸ਼ਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਭਾਰਤ ਵਿੱਚ ਕਿਉਂ ਨਹੀਂ ਰਿਲੀਜ਼ ਹੋਵੇਗੀ diljit ਦੀ ਫਿਲਮ, ਆਓ ਜਾਣਦੇ ਹਾਂ ਪੂਰਾ ਕਾਰਨ। ਭਾਰਤ ਅਤੇ ਪਾਕਿਸਤਾਨ ਵਿਚਲੀ ਜੰਗ ਤੋਂ ਬਾਅਦ ਹੁਣ ਭਾਰਤ ਅਤੇ ਪਾਕਿਸਤਾਨ ਦੇ ਰਿਸ਼ਤਿਆਂ ਵਿਚਲੀ ਚੱਲ ਰਹੀ ਤਣਾਅ ਭਰੀ ਸਥਿਤੀ ਨੂੰ ਮੁੱਖ ਰੱਖਦੇ ਲੋਕ ਇਸ ਦਾ ਵਿਰੋਧ ਕਰ ਰਹੇ ਨੇ ਤੇ ਇਸ ਫਿਲਮ ਵਿੱਚ diljit ਨਾਲ ਪਾਕਿਸਤਾਨੀ ਅਦਾਕਾਰਾ haina amir, ਜੋ ਕਿ ਪਾਕਿਸਤਾਨ ਦੀ ਮਸ਼ਹੂਰ ਅਦਾਕਾਰਾ ਵਜੋਂ ਜਾਣੀ ਜਾਂਦੀ ਹੈ।